ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ। ਤੁਸੀਂ ਵੀ ਕਹੋਗੇ ਰਾਤ ਨੂੰ ਧੂਫ ਲਈ ਫਿਰਦੀ ਐ। ਇਹ ਜਿਹੜੀ ਧੂਫ ਆ, ਇਹ ਜਿਨ੍ਹਾਂ ਦੇ ਘਰੇ ਪਸ਼ੂ ਆ ਉਹਨਾਂ ਲਈ ਹੈ ਇਹ ਧੂਫ, ਕਿਉਂਕਿ ਨਾ ਇਹ ਧੂਫ ਆ, ਇਹ ਹੈਗੀ ਕਛੂਆ ਮੱਛਰ ਵਾਲਾ ਧੂਫ ਆ ਨਾ, ਇਹ ਤੁਸੀਂ ਲਗਾ ਦਿਓ ਪਰ ਤੁਹਾਡੇ ਜਿਹੜੇ ਪਸ਼ੂ ਆ ਆਰਾਮ ਦੇ ਨਾਲ ਬਹਿਣਗੇ ਮੱਛਰ ਤੋਂ, ਕਿਉਂਕਿ ਤੁਹਾਨੂੰ ਪਤਾ ਹੁਣ ਸਾਉਣ ਆ, ਸਾਉਣ ਵਿੱਚ ਮੱਛਰ, ਸਾਉਣ ਭਾਦੋਂ ਵਿੱਚ ਮੱਛਰ ਬਹੁਤ ਜ਼ਿਆਦਾ ਹੁੰਦਾ, ਪਸ਼ੂ ਬਿਲਕੁਲ ਨਹੀਂ ਟਿਕ ਕੇ ਬਹਿੰਦੇ। ਆਪਣਾ ਅੰਦਰ ਵੀ ਖੁੱਲ੍ਹਾ ਹੈ ਤਾਂ ਤੁਸੀਂ ਦੇਖ ਸਕਦੇ ਹੋ, ਤੇ ਪਸ਼ੂ ਵੀ ਆਰਾਮ ਦੇ, ਇੱਧਰ ਬੱਕਰੀਆਂ ਆਰਾਮ ਦੇ ਨਾਲ ਬੈਠੀਆਂ, ਕੋਈ ਮੈਂ ਜੀ ਕੰਧ ਦਿਖਾ ਦਿਓ, ਬੱਕਰੀਆਂ ਆਰਾਮ ਦੇ ਨਾਲ ਬੈਠੀਆਂ, ਕੋਈ ਮੈਂ ਮੈਂ ਨਹੀਂ ਕਰਦੀ, ਪਸ਼ੂ ਵੀ ਆਰਾਮ ਦੇ ਨਾਲ ਬਾਹਰ ਬੈਠੇ ਆ। ਜਿਹੜੇ ਇਹ ਅਗਰਬੱਤੀਆਂ ਤੁਸੀਂ ਜਾਂ ਤੁਹਾਡੇ ਕੋਲ ਕੋਈ ਸਟੈਂਡ ਹੈਗਾ ਉਹਦੇ ਵਿੱਚ ਫਸਾ ਦਿਓ, ਨਹੀਂ ਮੇਰੇ ਕੋਲ ਤਾਂ ਮੈਂ ਆਲੂ ਦੇ ਵਿੱਚ ਹੀ ਫਸਾਈ ਹੋਈ ਆ ਇਹ। ਤੇ ਇਹ ਪਾਣੀ ਬਸ ਲਾ ਕੇ ਰੱਖ ਦੇਣੀ ਆ ਇੱਥੇ, ਜਿਹੜਾ ਇਹਦਾ ਧੂੰਆਂ ਏ ਇਹ ਨਾ ਮੱਛਰ ਸਾਰਾ ਭੱਜ ਜਾਣਾ। ਦੋ ਤਿੰਨ ਅਗਰਬੱਤੀਆਂ ਆਹ ਵਾਲੀ ਚੀਜ਼ ਆ ਕਛੂਆ, ਪੰਦਰਾਂ ਰੁਪਏ ਦਾ ਪੈਕਟ ਆ ਜਾਂਦਾ ਹੈ ਨਾ, ਇਹ ਤੇ ਕਾਫੀ ਹੁੰਦੀਆਂ, ਇੱਕ ਦੋ ਤੁਸੀਂ ਲਾ ਦਿਓ, ਤੁਹਾਡੇ ਦੋ ਤਿੰਨ ਘੰਟੇ ਆਰਾਮ ਦੇ ਨਾਲ ਨਿਕਲ ਜਾਣੇ ਆ। ਹੌਲੀ ਹੌਲੀ ਇਹਨੇ ਮਗਣਾ ਏ, ਦੋ ਤਿੰਨ ਘੰਟੇ ਬਾਅਦ ਫਿਰ ਵੀ ਗੇੜਾ ਤਾਂ ਮਾਰਦਾ ਹੀ ਉੱਠ ਕੇ ਪਸ਼ੂਆਂ ਨੂੰ ਦੇਖਦੇ ਆ ਆਪਣੇ ਪਸ਼ੂ ਹਨਾ, ਤੇ ਤੁਸੀਂ ਫੇਰ ਇਹ ਲਗਾ ਦਿਓ ਤੇ ਪਸ਼ੂ ਆਪਣੇ ਆਰਾਮ ਦੇ ਨਾਲ ਬੈਠਣਗੇ ਤੇ ਬੱਕਰੀਆਂ ਮੱਝਾਂ ਸਾਰੀਆਂ ਆਰਾਮ ਦੇ ਨਾਲ ਬੈਠਣਗੀਆਂ। ਜ਼ਿਆਦਾ ਵਾਰ-ਵਾਰ ਆਪਾਂ ਨੂੰ ਧੂੰਆਂ ਕਰਨ ਦੀ ਲੋੜ ਨਹੀਂ ਪੈਣੀ ਗੀ। ਤੁਸੀਂ ਇੱਕ ਵਾਰੀ ਇਹ ਜ਼ਰੂਰ ਟਰਾਈ ਕਰੋ, ਕਿਉਂਕਿ ਮੱਛਰ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਸ਼ੂਆਂ ਨੂੰ ਬਹੁਤ ਬਿਮਾਰ ਕਰਦਾ ਹੁਣ, ਤੇ ਮੀਂਹ ਨਾਲ ਤਾਂ ਇਸ ਤੋਂ ਜ਼ਿਆਦਾ ਮੱਛਰ ਵੱਧ ਜਾਂਦਾ। ਇਸ ਧੂਏ ਨਾਲ ਮੱਛਰ ਬਿਲਕੁਲ ਵੀ ਨਹੀਂ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋ ਆਪਣੀ ਬੱਕਰੀਆਂ ਦੇ ਆਰਾਮ ਦੇ ਨਾਲ ਬੈਠੀਆਂ, ਨਾਲੇ ਅੰਦਰ ਆ ਬੱਕਰੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਇਹ ਤਾਂ ਵੀਡੀਓ ਨੂੰ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਸਾਡੇ ਚੈਨਲ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.